ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਹ ਵੀਡੀਓ ਇੱਕ ਵਾਰ ਜ਼ਰੂਰ ਦੇਖੋ ਆਪਣਾ ਕੀਮਤੀ ਸਮਾਂ ਕੱਢ ਕੇ। ਪੁਰਾਣੇ ਬਜ਼ੁਰਗਾਂ ਦੇ ਦੱਸੇ ਹੋਏ ਚਾਲੀ ਨੁਸਖੇ। ਨੰਬਰ ਇੱਕ, ਇੱਕ ਘੰਟੇ ਦਾ ਡਿਜੀਟਲ ਡੀਟੌਕਸ ਹਰ ਦਿਨ, ਅੱਖਾਂ, ਦਿਮਾਗ ਅਤੇ ਸਕਿਨ ਤਿੰਨਾਂ ਨੂੰ ਰਾਹਤ ਮਿਲਦੀ ਹੈ। ਨੰਬਰ ਦੋ, ਗੁਲਾਬ ਜਲ ਦੇ ਫੁੱਲਾਂ ਦੀ ਚਟਣੀ ਬਣਾ ਕੇ ਚਿਹਰੇ ਤੇ ਲਗਾਓ। ਇਸ਼ਕ ਅਤੇ ਸਕੂਨ ਦੋਵਾਂ ਦਾ ਅਸਰ ਸਕਿਨ ਉੱਤੇ ਦਿਖਦਾ ਹੈ। ਨੰਬਰ ਤਿੰਨ, ਦੁੱਧ ਅਤੇ ਸ਼ਹਿਦ ਇੱਕ ਚਮਚ ਮਿਕਸ ਕਰਕੇ ਹਰ ਰੋਜ਼ ਪੀਓ। ਚਮਕ, ਊਰਜਾ ਤੇ ਮਾਸੂਮੀਅਤ ਵਾਪਸ ਆਵੇਗੀ। ਨੰਬਰ ਚਾਰ, ਸ਼ੀਸ਼ਾ ਵੇਖ ਕੇ ਹੱਸਣਾ ਸਿੱਖੋ। ਆਪਣੇ ਆਪ ਨੂੰ ਪਿਆਰ ਕਰਨ ਵਾਲਿਆਂ ਦੀ ਦੁਨੀਆ ਦੀਵਾਨੀ ਹੁੰਦੀ ਹੈ। ਨੰਬਰ ਪੰਜ, ਯਾ ਰਹਿਮਾਨੋ ਨਾਮ ਇਕਤਾਲੀ ਵਾਰ ਪੜ੍ਹ ਕੇ ਪਾਣੀ ਉੱਪਰ ਫੂਕ ਮਾਰ ਦਿਓ, ਫਿਰ ਪੀ ਲਵੋ। ਚਿਹਰੇ ਦੀ ਥਕਾਵਟ, ਟੈਨਸ਼ਨ ਅਤੇ ਟੌਕਸਿਨ ਸਾਰੇ ਗਾਇਬ ਹੋ ਜਾਂਦੇ ਹਨ। ਨੰਬਰ ਛੇ, ਅਲ ਨੂਰ ਨਾਮ ਹਰ ਰੋਜ਼ ਇੱਕੀ ਵਾਰ ਪੜ੍ਹਨਾ। ਯਾ ਨੂਰੇ, ਇਸ ਨਾਮ ਨੂੰ ਪੜ੍ਹਨ ਦੇ ਨਾਲ ਚਿਹਰਾ ਰੌਸ਼ਨ ਰਹਿੰਦਾ ਹੈ। ਨੰਬਰ ਸੱਤ, ਦਾਲਚੀਨੀ ਪਾਣੀ ਦੇ ਨਾਲ ਵਾਲ ਧੋਣਾ, ਸਕੈਲਪ ਤੇ ਬਲੱਡ ਸਰਕੂਲੇਸ਼ਨ ਤੇਜ਼ ਹੁੰਦਾ ਹੈ, ਵਾਲ ਵਧਣੇ ਸ਼ੁਰੂ ਹੁੰਦੇ ਹਨ। ਨੰਬਰ ਅੱਠ, ਰਾਤ ਨੂੰ ਸਿਰ ਦੇ ਵਾਲਾਂ ਦੀ ਸੌ ਵਾਰ ਕੰਘੀ ਕਰਨੀ ਪਰਮਾਤਮਾ ਦਾ ਤਰੀਕਾ ਹੈ। ਸਿਰ ਦੀਆਂ ਨਸਾਂ ਨੂੰ ਆਰਾਮ ਅਤੇ ਵਾਲਾਂ ਨੂੰ ਸਕੂਨ ਮਿਲਦਾ ਹੈ। ਨੰਬਰ ਨੌਂ, ਕਾਲੇ ਚਣੇ ਅਤੇ ਅੰਜੀਰ ਦਾ ਪਾਣੀ ਪੀਣਾ, ਸਰੀਰ ਦੇ ਅੰਦਰੋਂ ਮਜ਼ਬੂਤੀ ਅਤੇ ਵਾਲ ਘੱਟ ਨਹੀਂ ਹੋਣਗੇ, ਸਗੋਂ ਵੱਧ ਜਾਣਗੇ। ਨੰਬਰ ਦਸ, ਵਾਲਾਂ ਵਿੱਚ ਲਸਣ ਦਾ ਤੇਲ ਅਤੇ ਲੌਂਗ ਤੇਲ ਮਿਕਸ ਕਰਕੇ ਲਗਾਓ। ਰੁੱਖੇ ਹੋਏ ਵਾਲ ਦੁਬਾਰਾ ਫਿਰ ਉੱਗ ਜਾਣਗੇ। ਨੰਬਰ ਗਿਆਰਾਂ, ਨੀਲ ਇੰਡੀਗੋ ਅਤੇ ਮਹਿੰਦੀ ਦਾ ਸਹੀ ਉਤਪਾਦਨ ਕਰਨ ਦੇ ਨਾਲ ਚਿੱਟੇ ਵਾਲ ਬਿਨਾਂ ਕੈਮੀਕਲ ਤੋਂ ਕਲਰ ਕਰੋ ਅਤੇ ਵਾਲ ਮਜ਼ਬੂਤ ਹੁੰਦੇ ਹਨ। ਨੰਬਰ ਬਾਰਾਂ, ਨਿੰਮ ਅਤੇ ਤੁਲਸੀ ਦੀ ਭਾਫ਼ ਲਵੋ। ਸਵੇਰ ਟਾਈਮ ਦਸ ਮਿੰਟ ਨਿੰਮ ਅਤੇ ਤੁਲਸੀ ਦੇ ਪੱਤੇ ਪਾਣੀ ਵਿੱਚ ਗਰਮ ਕਰਕੇ ਭਾਫ਼ ਲਵੋ। ਤਵਚਾ ਕਿੱਲ ਮੋਹਕੇ ਹਟ ਜਾਣਗੇ ਅਤੇ ਸਰੀਰ ਨੂੰ ਠੰਡਕ ਮਹਿਸੂਸ ਹੋਵੇਗੀ।
ਨੰਬਰ ਤੇਰਾਂ, ਫਰੋਜ਼ਾ ਪੱਥਰ ਅਤੇ ਠੰਡੀ ਮਸਾਜ। ਚਿਹਰੇ ਤੇ ਫਰੋਜ਼ਾ ਤਰੋਕਸ਼ ਪੱਥਰ ਦੇ ਨਾਲ ਹਲਕਾ ਠੰਡਾ ਰਗੜਨ ਦੇ ਨਾਲ ਨਕਾਰਾਤਮਕ ਊਰਜਾ ਹਟਦੀ ਹੈ ਅਤੇ ਚਮਕ ਆਉਂਦੀ ਹੈ। ਨੰਬਰ ਚੌਦਾਂ, ਆਇਤੁਲ ਕੁਰਸੀ ਪੜ੍ਹ ਕੇ ਚਿਹਰੇ ਉੱਤੇ ਫੂਕਣਾ ਨੂਰਾਨੀ ਅਸਰ ਦੇ ਵਾਸਤੇ। ਤਿੰਨ ਵਾਰ ਆਇਤੁਲ ਕੁਰਸੀ ਪੜ੍ਹ ਕੇ ਚਿਹਰੇ ਉੱਤੇ ਹਲਕਾ ਜਿਹਾ ਹੱਥ ਫੇਰ ਦਿਓ। ਨੰਬਰ ਪੰਦਰਾਂ, ਹਫ਼ਤੇ ਵਿੱਚ ਇੱਕ ਦਿਨ ਬਿਨਾਂ ਸੀਸਾ ਦੇਖਣ ਤੋਂ ਦੱਸੋ, ਆਤਮਾ ਸਵੀਕਰਨ ਵੱਧਦੀ ਹੈ ਅਤੇ ਸੱਚਾ ਗਲੋ ਬਹੁਤ ਜਲਦੀ ਆਉਂਦਾ ਹੈ। ਨੰਬਰ ਸੋਲਾਂ, ਜਾ ਬਾਦੀਓ ਨਾਮ ਤਿੰਨ ਸੌ ਤੇਰਾਂ ਵਾਰ ਪੜ੍ਹੋ ਅਤੇ ਚਿਹਰੇ ਤੇ ਹੱਥ ਫੇਰੋ। ਨਏ ਨਿਖਾਰ ਦੀ ਸ਼ੁਰੂਆਤ ਇਸ ਨਾਮ ਤੋਂ ਸ਼ੁਰੂ ਹੁੰਦੀ ਹੈ। ਨੰਬਰ ਸਤਾਰਾਂ, ਹੱਥ ਤੇ ਪੈਰਾਂ ਦੇ ਉੱਤੇ ਰੇਤ ਜਾਂ ਚੌਲਾਂ ਦਾ ਆਟਾ ਰਗੜੋ। ਡੈੱਡ ਸਕਿਨ ਹਟਦੀ ਹੈ, ਨਰਮੀ ਵਾਪਸ ਆਉਂਦੀ ਹੈ। ਨੰਬਰ ਅਠਾਰਾਂ, ਘਰੇਲੂ ਕੰਮ ਆਪਣੇ ਆਪ ਨੂੰ ਕਰਨੇ ਚਾਹੀਦੇ ਹਨ। ਨੈਚੁਰਲੀ ਐਕਸਰਸਾਈਜ਼ ਸਕਿਨ ਨੂੰ ਹੈਲਦੀ ਬਣਾ ਕੇ ਰੱਖਦੀ ਹੈ। ਨੰਬਰ ਉੱਨੀ, ਚਿਹਰੇ ਤੇ ਤੇਲ ਲਾਉਣ ਦੇ ਨਾਲ ਹਲਕੀ ਮਸਾਜ ਕਰੋ। ਮਾਲਿਸ਼ ਨਹੀਂ, ਪਿਆਰ ਰਕਤ ਸੰਚਾਰ ਵਧਦਾ ਹੈ, ਸਕਿਨ ਟਾਈਟ ਹੁੰਦੀ ਹੈ। ਨੰਬਰ ਵੀਹ, ਸਵੇਰ ਟਾਈਮ ਸੂਰਜ ਦੀ ਪੰਜ ਮਿੰਟ ਰੋਸ਼ਨੀ ਲੈਣ ਦੇ ਨਾਲ ਚਿਹਰੇ ਤੇ ਵਿਟਾਮਿਨ ਡੀ ਪਲੱਸ ਆਤਮ ਵਿਸ਼ਵਾਸ ਨਾਲ ਹੁੰਦਾ ਹੈ। ਨੰਬਰ ਇੱਕੀ, ਕੇਸਰ ਦੁੱਧ ਵਿੱਚ ਵਾਈਪਿੰਗ ਰੂੰ ਨੂੰ ਕੇਸਰ ਵਾਲੇ ਦੁੱਧ ਵਿੱਚ ਭੇਂ ਕੇ ਚਿਹਰੇ ਉੱਤੇ ਦਿਨ ਵਿੱਚ ਇੱਕ ਵਾਰ ਲਗਾਓ, ਫਿਰ ਸ਼ਾਹੀ ਚਮਕ ਆਵੇਗੀ। ਨੰਬਰ ਬਾਈ, ਅਭਿਮਾਨ ਤੋਂ ਦੂਰ ਰਹਿਣਾ ਚਾਹੀਦਾ ਹੈ। ਚਿਹਰਾ ਸ਼ਾਂਤ ਅਤੇ ਮਾਸੂਮ ਬਣਿਆ ਰਹਿੰਦਾ ਹੈ। ਨੰਬਰ ਤੇਈ, ਨਮਾਜ਼ ਕਰਨ ਤੋਂ ਬਾਅਦ ਠੰਡੇ ਪਾਣੀ ਨਾਲ ਚਿਹਰਾ ਧੋਵੋ। ਇਸ ਦੇ ਨਾਲ ਚਿਹਰੇ ਤੇ ਰੂਹਾਨੀ ਚਮਕ ਆਉਂਦੀ ਹੈ। ਨੰਬਰ ਚੌਵੀ, ਸੌਣ ਤੋਂ ਪਹਿਲਾਂ ਜੈਤੂਨ ਤੇਲ ਦੇ ਵਿੱਚ ਗੁਲਾਬ ਦੇ ਪੱਤੇ ਭੇਂ ਕੇ ਆਪਣੇ ਚਿਹਰੇ ਤੇ ਮਾਲਿਸ਼ ਕਰੋ। ਸਕਿਨ ਸੌਫਟ, ਕਲੀਅਰ ਅਤੇ ਆਤਮਾ ਸੰਤੁਸ਼ਟ ਹੁੰਦੀ ਹੈ।
ਨੰਬਰ ਪੰਜੀ, ਤਵੱਜ ਦੀ ਨਮਾਜ਼ ਜਾਂ ਸਵੇਰ ਟਾਈਮ ਦੀ ਦੁਆ ਦੇ ਬਾਅਦ ਖੱਬੇ ਹੱਥ ਦੇ ਨਾਲ ਗੱਲ੍ਹਾਂ ਤੇ ਹੱਥ ਲਾਉਣਾ, ਦਿਲ ਦੀ ਰੌਸ਼ਨੀ ਚਿਹਰੇ ਤੇ ਉਤਰਦੀ ਹੈ। ਨੰਬਰ ਛੱਬੀ, ਇੱਕ ਦਿਨ ਆਪਣੇ ਆਪ ਦੇ ਲਈ ਤਿਆਰ ਹੋਵੋ ਬਿਨਾਂ ਕਿਸੇ ਕਾਰਨ। ਖੁਸ਼ੀ ਦੇ ਲਈ ਸਜਣਾ ਆਤਮਾ ਨੂੰ ਸੁੰਦਰ ਬਣਾਉਂਦਾ ਹੈ। ਨੰਬਰ ਸਤਾਈ, ਡਰੈਸਿੰਗ ਤੋਂ ਬਾਅਦ ਸ਼ੀਸ਼ੇ ਵਿੱਚ ਖੁਦ ਨੂੰ ਦੁਆ ਦਿਓ, ਯਾ ਅੱਲਾ, ਮੈਨੂੰ ਹਰ ਜਗ੍ਹਾ ਪਸੰਦ ਕੀਤਾ ਜਾਵੇ। ਪੋਜ਼ੀਟਿਵ ਸੋਚ ਰੱਖੋ। ਨੰਬਰ ਅਠਾਈ, ਅੱਖਾਂ ਦੇ ਵਿੱਚ ਸੁਰਮਾ ਨਹੀਂ, ਠੰਡੇ ਪੱਤਿਆਂ ਦਾ ਰਸ ਲਗਾਓ। ਨੈਚੁਰਲ ਕਲੀਨਿਕ ਅਤੇ ਚਮਕ ਆਉਂਦੀ ਹੈ। ਨੰਬਰ ਉਨੱਤੀ, ਦਿਨ ਵਿੱਚ ਇੱਕ ਵਾਰ ਯਾ ਹਾਫਿਜ਼ ਬੋਲ ਕੇ ਪੂਰੇ ਚਿਹਰੇ ਤੇ ਹੱਥ ਫੇਰੋ। ਬੁਰੀ ਨਜ਼ਰ ਅਤੇ ਥਕਾਵਟ ਦੋਨਾਂ ਤੋਂ ਹਿਫਾਜ਼ਤ ਮਿਲਦੀ ਹੈ। ਨੰਬਰ ਤੀਹ, ਬਿਨਾਂ ਚੁਗਲੀਆਂ ਕੀਤੀਆਂ ਇੱਕ ਦਿਨ ਕੱਢੋ। ਚਿਹਰਾ ਖੁਦ ਚਮਕਣ ਲੱਗਦਾ ਹੈ, ਸਕੂਨ ਮਿਲਦਾ ਹੈ। ਨੰਬਰ ਇਕੱਤੀ, ਹੱਥਾਂ ਨੂੰ ਦੁੱਧ ਤੇ ਵੇਸਣ ਦੇ ਨਾਲ ਰਗੜੋ ਹਫ਼ਤੇ ਵਿੱਚ ਦੋ ਵਾਰ। ਮਿਹਨਤ ਦੇ ਨਿਸ਼ਾਨ ਮਿਟ ਜਾਂਦੇ ਹਨ, ਹੱਥ ਗੁਲਾਬੀ ਅਤੇ ਮੁਲਾਇਮ ਬਣਦੇ ਹਨ। ਨੰਬਰ ਬੱਤੀ, ਗਰਦਨ ਦੀ ਸਕਿਨ ਵਾਸਤੇ ਨਿੰਬੂ ਦਾ ਰਸ ਅਤੇ ਥੋੜ੍ਹਾ ਨਮਕ ਲਗਾਓ। ਕਾਲੀ ਗਰਦਨ ਦੂਰ ਅਤੇ ਨਿਖਾਰ ਵਾਪਸ ਦਿਖਾਈ ਦਿੰਦਾ ਹੈ। ਨੰਬਰ ਤੇਤੀ, ਪੈਰਾਂ ਦੀਆਂ ਫੁੱਟੀਆਂ ਅੱਡੀਆਂ ਤੇ ਸ਼ਹਿਦ ਤੇ ਨਾਰੀਅਲ ਤੇਲ ਲਗਾਓ। ਫੁੱਟੀਆਂ ਅੱਡੀਆਂ ਨਹੀਂ, ਰੇਸ਼ਮੀ ਤਲਵੇ ਬਣ ਜਾਣਗੇ। ਨੰਬਰ ਚੌਂਤੀ, ਯਾ ਜ਼ਲੀਲੋ ਇਹ ਨਾਮ ਇੱਕੀ ਵਾਰ ਪੜ੍ਹ ਕੇ ਦੋਨਾਂ ਹੱਥਾਂ ਉੱਤੇ ਫੂਕ ਮਾਰੋ। ਕੰਮ ਕਰਦੇ ਹੱਥਾਂ ਵਿੱਚ ਬਰਕਤ ਅਤੇ ਚਮਕ ਦੋਵੇਂ ਨਾਲ ਹੀ ਆਉਂਦੀਆਂ ਹਨ। ਨੰਬਰ ਪੈਂਤੀ, ਹਫ਼ਤੇ ਵਿੱਚ ਇੱਕ ਵਾਰ ਹੱਥ ਤੇ ਪੈਰ ਗਰਮ ਪਾਣੀ ਵਿੱਚ ਡੋਬ ਕੇ ਨਮਕ ਪਾਓ। ਤਣਾਅ ਦੂਰ, ਸਕਿਨ ਵਿੱਚ ਜਾਨ ਆਉਂਦੀ ਹੈ। ਨੰਬਰ ਛੱਤੀ, ਨਹੁੰਆਂ ਤੇ ਸਰ੍ਹੋਂ ਦਾ ਤੇਲ ਲਾਓ ਸੌਣ ਤੋਂ ਪਹਿਲਾਂ। ਚਮਕਦਾਰ, ਮਜ਼ਬੂਤ ਅਤੇ ਸੁੰਦਰ ਨਹੁੰ ਬਣ ਜਾਣਗੇ। ਨੰਬਰ ਸੈਂਤੀ, ਸਰੀਰ ਦੀਆਂ ਛਾਈਆਂ ਦੇ ਲਈ ਹਲਦੀ ਅਤੇ ਨਾਰੀਅਲ ਤੇਲ ਦੇ ਨਾਲ ਉਬਟਨ ਪੁਰਾਣੇ ਦਾਗ ਹੌਲੀ-ਹੌਲੀ ਮਿਟਦੇ ਹਨ।
ਨੰਬਰ ਅਠੱਤੀ, ਪੇਟ ਦੀ ਸਫਾਈ ਦਾ ਅਸਰ ਚਿਹਰੇ ਉੱਤੇ ਦਿਖਦਾ ਹੈ। ਹਫ਼ਤੇ ਵਿੱਚ ਇੱਕ ਦਿਨ ਫਲ ਖਾਓ, ਪਾਚਨ ਸ਼ਕਤੀ ਠੀਕ ਰਹਿੰਦੀ ਹੈ ਅਤੇ ਚਿਹਰਾ ਚਮਕਦਾਰ ਹੁੰਦਾ ਹੈ। ਨੰਬਰ ਉਨਤਾਲੀ, ਲਾਈਫ ਵਿੱਚ ਸਫਾਈ ਅਤੇ ਚਿਹਰੇ ਦੀ ਸਫਾਈ। ਆਲੇ ਦੁਆਲੇ ਦੀ ਗੰਦਗੀ ਦੂਰ ਕਰਨ ਦੇ ਨਾਲ ਚਿਹਰੇ ਉੱਤੇ ਗਲੋ ਆਉਣਾ ਸ਼ੁਰੂ ਹੁੰਦਾ ਹੈ। ਨੰਬਰ ਚਾਲੀ, ਭਲਾ ਕਰਨ ਵਾਲਾ ਦਿਲ ਸਭ ਤੋਂ ਵੱਡਾ ਬਿਊਟੀ ਸੀਕ੍ਰੇਟ। ਭਲਾ ਕਰਨ ਵਾਲੇ ਦਾ ਚਿਹਰਾ ਹਰ ਵਕਤ ਖਿੜਿਆ ਰਹਿੰਦਾ ਹੈ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ।